ਮੈਨੂੰ ਤਾਂ ਮੀਨ ਦਿੰਦੀ ਨੀ।
ਮੈਨੂੰ ਨਾਲ ਹੀ ਪੀਂਦੀ।
ਸ਼ਿਕਾਇਤਾਂ ਲਾਉਣ ਲੱਗ ਗਈ।
ਮੇਰੀ ਰਾਤ ਹੋਦੀ ਆਤੇ।
ਅੱਛਾ, ਤੇਰੀ ਚਾਹ ਡੋਲਦੀ ਆ ਗਿਆ ਹੈ।
ਹੈਗਾ ਤਾਂ ਹੁਣ ਮੀਂਹ ਕਣੀ ਝਕਾਈ ਹੁੰਦਾ ਨਾ।
ਮਿੰਟੋ ਮਿੰਟੀ ਕਿੰਨਾ
ਉਹਦਾ ਵੱਢਿਆ ਜਾਊ।
ਤਾਰਾ ਸਪੈਸ਼ਲ ਸਕੂਟਰੀ ਲੈ ਕੇ ਗਿਆ, ਮਜਾਲ ਆ ਮੰਮੀ ਸਕੂਟਰੀ ਤੇ ਬੈਠ ਕੇ ਆ ਜਾਵੇ ਹੈ।
ਪਨੀਰ ਪਨੀਰ।
ਜ਼ੋਰ ਸੇ ਦੇਖੋ।
ਮੰਮੀ ਕਹਿੰਦੀ ਮੈਂ ਖਾਣਾ ਪਨੀਰ।
ਪਨੀਰ।
ਖਾਦੀ ਕੋਟਨ ਦੇ ਵਿੱਚ ਆਲ ਓਵਰ ਤੇ ਨਾਲ ਦੁਪੱਟਾ, ਅਲੱਗ-ਅਲੱਗ ਫਲੇਵਰ ਦੀ।
ਕਿਹੜੀ ਕਿਹੜੀ ਮੈਂ ਪਾ ਦੇ ਭਰਾਵਾ, ਕਿਹੜਾ?
ਬਲੈਕ ਕਰੰਟ, ਪਤਾ ਨਹੀਂ ਕੀ ਕੀ ਪਵਾ ਲਿਆ ਸੀ। ਤੇ ਜਦੋਂ ਅਸੀਂ ਗਏ ਸੀ ਇੰਨਾ ਸੁੱਕਾ ਸੀ, ਸਾਡੇ ਆਉਂਦਿਆਂ ਨੂੰ ਧਮਾਕੇਦਾਰ ਮੀਂਹ ਲੱਗ ਗਿਆ।
ਤੁਸੀਂ ਪਨੀਰ ਵੀ ਖਾ ਲੈਂਦੇ?
ਲੈ ਭਾਈ, ਇਹਨਾਂ ਕਹਿ ਤਰ ਕੇ ਆਈ ਮੇਰਾ ਡੈਡੀ ਵਿਚਾਰਾ। ਗੁਲਨਾਜ, ਹੈਲੋ ਤਾਂ ਕਰ ਦੇ।
ਆ ਕਰਾ ਲਾ ਹੈਲੋ। ਕਰਤੀ ਹੈਲੋ।
ਗੁਲਨਾਜ ਇੰਨੀ ਵੀ ਹੈਲੋ ਨਹੀਂ ਕਿਹਾ ਸੀ।
ਕਰਾ ਲਈ ਹੈਲੋ।
ਹੈਂ?
ਦੱਸ ਕੇ ਆਉਣੀ ਆ।
ਕਿਹਨੂੰ ਦੱਸ ਕੇ ਆਏਂਗੀ?
ਉਹ ਭਾਬੀ ਨੂੰ ਦੱਸ ਕੇ ਆਊ ਹੁਣ।
ਕਿਹਨੂੰ ਦੱਸ ਕੇ ਆਏਂਗੀ ਗੁਲਨਾਜ? ਭੂਆ।
ਉਹਦੇ ਦਿੱਤੀ ਦੋ।
ਕਹਿੰਦੇ ਕਿੱਥੇ ਆਏ?
ਭੂਆ।
ਕਿਹਨੇ ਸਿੱਟਦਾ? ਕਿਹਨੇ ਸਿੱਟਦਾ ਏ?
ਨਿੱਕੀ ਦੇ।
ਨਿੱਕੀ ਨੂੰ ਮੈਂ ਡਿੱਗ ਗਿਆ।
ਨਿੱਕੀ ਭੂਆ ਨੇ ਸਿੱਟਦਾ।
ਲੱਤ ਆਪ ਮਾਰੀ।
ਨਿੱਕੀ ਦੇ ਭੂਆ ਦੇ ਦਿੱਤੇ। ਦਾਦੇ ਨੇ ਦੇਖਿਆ ਦਾ।
ਕਾਕੇ ਨੇ ਸਿੱਟਦਾ।
ਕਾਕੇ ਨੇ ਡੇ ਤਾਂ ਜਾ, ਸ਼ੁਕਰ ਮੰਨ ਗਈ ਉਹ ਕਾਕੇ ਨੇ ਡੇ ਨਾ, ਨਹੀਂ ਤਾਂ ਨਿੱਕੀ ਭੂਆ ਫਸਾਤੀ ਸੀ।
ਕਾਕੇ ਨੂੰ ਗੋਟਾ।
ਘਰੇ ਵੀ ਕੋਈ ਨੁਕਸਾਨ ਕਰੇ ਨਿੱਕੀ ਜ਼ਿਆਦਾ।
ਹੈਂ? ਹੈ ਗੁਲਨਾਜ, ਤੈਨੂੰ ਵੀ ਚੁਗਲੀ ਲਾਉਣ ਦੀ ਆਦਤ ਆ, ਸਾਡੀ ਮੁਸਕਾਨ ਨੂੰ ਵੀ, ਸਾਡੀ ਮੁਸਕਾਨ ਵੀ ਆਈ ਕਰਦੀ
ਮੇਰੀ ਨਿੱਕੀ ਦੇ ਰਾਤ ਹੋਦੀ।
ਹੈ।
ਨਿੱਕੀ ਨੇ
ਕੱਲ ਨਿੱਕੀ ਨੇ ਚਾਹ ਡੋਲਤੀ।
ਅੱਛਾ, ਨਿੱਕੀ ਪੁੱਠੇ ਕੰਮ ਕਰਦੀ ਰਹਿੰਦੀ ਆ ਹਮੇਸ਼ਾ ਹੈ।
ਮੈਨੂੰ ਤਾਂ ਮੀਨ ਦਿੰਦੀ ਨੀ।
ਮੈਨੂੰ ਨਾਲ ਹੀ ਪੀਂਦੀ।
ਸ਼ਿਕਾਇਤਾਂ ਲਾਉਣ ਲੱਗ ਗਈ।
ਮੇਰੀ ਰਾਤ ਹੋਦੀ ਆਤੇ।
ਅੱਛਾ, ਤੇਰੀ ਚਾਹ ਡੋਲਦੀ ਆ ਗਿਆ ਹੈ। ਬਈ ਨਿੱਕੀ, ਪਰਾਂ ਰਹਿ ਕਰ ਹੁਣ, ਉਹ ਨਾ ਡੋਲਦੀ ਤੂੰ। ਤੂੰ ਬਹੁਤ ਖਤਰਨਾਕ ਆ ਗੁਲਨਾਜ।
ਠੀਕ ਹੈ, ਹਿੱਲਣਾ ਨਹੀਂ ਮੈਥੋਂ।
ਕਾਕਾ ਦਾ
ਕਾਕੇ ਨੇ ਚਾਹ ਢਲਾ ਦੀ, ਇਹਨੂੰ ਪਰਾਂ ਛੱਟ ਦੇ ਨਿੱਕੀ, ਪਰਾਂ ਛੱਟ ਦੇ ਇਹਨੂੰ ਕਾਕੇ ਨੂੰ।
ਇਹਨੂੰ ਸੱਟ ਪਰੇ ਤੋਂ ਕੀ ਕਰਾਉਣਾ?
ਕਾਕਾ ਦੇ ਆਓ ਦੇ।
ਤੂੰ ਚਾਹ ਪੀ ਲੈ, ਕੋਈ ਨਹੀਂ।
ਚਾਹ ਤਾਂ ਨਹੀਂ ਪੀਣੀ ਹੁਣ ਤੈਨੇ?
ਗੁਲਨਾਜ ਅੱਜ ਮੈਨੂੰ ਮਿਲਣ ਆਈ ਸੀ।
ਪੀ ਨਾ।
ਅਸੀਂ ਇਹਦੀ ਭੂਆ ਨੂੰ ਭੂਆ ਕਹਿੰਦੇ ਆ, ਇਹ ਸਾਨੂੰ ਭੂਆ ਕਹੀ ਜਾਂਦੀ ਆ।
ਉਹ ਦੇਖੀ, ਉਹ ਦੇਖੀ।
ਐ ਗੁਲਨਾਜ।
ਭੂਆ, ਉਹ ਦੇਖੀ।
ਗੁਲਨਾਜ, ਇੱਧਰ ਦੇਖ ਪਹਿਲਾਂ, ਮੇਰੇ ਕਨੀ ਦੇਖ।
ਉਹ ਦੇਖੀ।
ਆ ਤੇਰੀ ਭੂਆ ਮੇਰੀ ਭੂਆ ਲੱਗਦੀ ਆ ਹੈ, ਤੂੰ ਸਾਨੂੰ ਭੂਆ।
ਕਿ ਤੂੰ ਮੇਰੀ ਭੂਆ ਲੱਗਦੀ ਆ ਹੈ।
ਚੰਗਾ ਚਾਹ ਤਾਂ ਪੀ ਲਾ।
ਚਾਹ ਪੀਣੀ ਆ ਜੀ? ਬਾਏ।
ਆ ਗਏ ਆ ਗਏ। ਮਹਾ ਪਹਿਲਾਂ ਗੁਲਨਾਜ਼ ਨੂੰ ਛੱਡ ਆਈਏ। ਗੁਲਨਾਜ਼ ਸਾਡੇ ਮਸਾ ਮਸਾ ਆਈ। ਚੱਲ ਗੁਲਨਾਜ਼, ਤੈਨੂੰ ਟੈਂਪੂ 'ਚ ਸੁੱਟ ਕੇ ਆਈਏ। ਲੋ ਜੀ, ਸਾਡੀ ਮੰਮੀ ਡੈਡੀ ਵਿਚਾਰਾ ਸਪੈਸ਼ਲ ਸਕੂਟਰੀ ਲੈ ਕੇ ਗਿਆ। ਮਜਾਲ ਆ ਮੰਮੀ ਸਕੂਟਰੀ ਤੇ ਬੈਠ ਕੇ ਆ ਜਾਵੇ। ਹੈ ਮੰਮੀ, ਸਤਿ ਸ੍ਰੀ ਅਕਾਲ।
ਲੈ ਫੜ। ਸਤਿ ਸ੍ਰੀ ਅਕਾਲ।
ਉਹਦੇ ਮਾੜਾ ਜਿਹਾ ਉਹ ਭਾਈ ਜਾਂਦਾ ਉਹਨੇ ਕਿਹਾ
ਕਾਇਦਾ ਉਹਨੂੰ ਵੀ ਦੇਣਗੇ ਉਹ।
ਗੁਰਨਾਜ਼ ਖੜ ਜਾ, ਬੈਠ।
ਮੰਮੀ
ਕੌਫੀ, ਸਤਿ ਸ੍ਰੀ ਅਕਾਲ।
ਦੇਖੀ ਗੁਰਨਾਜ਼ ਦੇਖਦੀ ਹੈਗੀ।
ਕੌਫੀ ਬਣਾ ਦੋ।
ਆ ਲੈ ਫੜ,
ਬੁਲਾ ਲਾ ਭਾਈ ਨੂੰ। ਮੰਮੀ ਡਿੱਗ ਨਾ ਜਾਈ ਦੇਖ ਕੇ। ਇੱਧਰ ਨੂੰ ਹੋ ਕੇ ਉਤਰਿਆ। ਉਹ ਕੀ ਪਿਆ ਵਿੱਚ ਹਜੇ ਸਮਾਨ?
ਚੱਲ ਆ ਜਾ। ਉਹਦਾ ਉਹ ਤਾਂ
ਉਹ ਤਾਂ ਸਮਾਨ ਜਾਂ ਕਹਦੇ ਕਹਦੇ ਦੋ ਘੁੱਟਾਂ ਦੁੱਧ ਦੀਆਂ ਪੀ ਜਾ।
ਕੀ ਰਹਿ ਗਿਆ ਸੀ? ਹਜੇ ਤਾਂ ਗੱਦੇ ਵੀ ਲਾਉਣੇ ਆ। ਐ ਹੀ ਜਾਣਾ।
ਆ ਠੀਕ ਹੈ ਜੇ ਵੀ ਆਇਆ ਦੁੱਧ ਬਣਾ ਲਿਆ।
ਸਤਿ ਸ਼੍ਰੀ ਅਕਾਲ ਅੰਕਲ, ਆਇਓ ਚਾਹ ਪੀ ਲਓ।
ਆਇਆ
ਆਇਓ ਉਧਰ ਹਨੇਰੇ ਵਾਲੇ। ਆਹ ਗੱਦੇ ਇੱਧਰ ਦੇ ਦੇ।
ਇੱਦਾਂ ਤੇ
ਉਹਨੂੰ ਕੋਈ ਪ੍ਰੋਹ ਆਪ ਵੀ ਆ ਜਾਓ।
ਨਾ ਮੈਨੂੰ ਆਇਆ ਦੱਸ ਮਾਂ, ਮੇਰਾ ਡੈਡੀ ਵਿਚਾਰਾ ਹੈ ਸਕੂਟਰੀ ਲੈ ਕੇ ਗਿਆ ਹੈ।
ਮੈਂ ਕਿਹਾ ਡੈਡੀ ਖਾਲੀ ਸਕੂਟਰੀ ਲੈ ਕੇ ਆ ਗਿਆ।
ਹਾਂ
ਉਹ ਫਿਰ ਮੈਂ ਕਿਹਾ ਚੱਲ ਮੈਂ ਪਹਿਲਾਂ ਤਾਂ ਸਮਾਨ ਪਾਉਂਦਾ, ਫਿਰ ਮੈਂ ਉੱਥੇ ਉਤਰ ਗਈ।
ਅੱਛਾ, ਤੇਰੀ ਚੰਗੀ ਗੱਲ ਆ। ਵਿਚਾਰਾ ਸਾਡਾ ਡੈਡੀ ਆਈ ਵਾਪਸ ਭੇਜਤਾ।
ਫਿਰ ਤਾਂ ਨਹੀਂ ਲੈਣ ਗਏ ਨਾ।
ਫਿਰ ਤੂੰ ਤੁਰ ਕੇ ਆਈ ਹਾਂ।
ਲੈ ਭਾਈ, ਆਏ ਨਾ ਕਹਿ ਤੁਰ ਕੇ ਆਈ, ਮੇਰਾ ਡੈਡੀ ਵਿਚਾਰਾ ਸਕੂਟਰੀ ਲੈ ਕੇ ਗਿਆ ਸੀਗਾ।
ਮੰਮੀ ਆਈ ਨਹੀਂ ਸਕੂਟਰੀ ਤੇ।
ਮੰਮੀ ਕਹਿੰਦੀ ਮੈਂ ਤਾਂ ਰੋਜ਼ ਹੀ ਆਊ ਟੈਂਪੂ 'ਚ ਬੈਠ ਕੇ।
ਹਾਂ,
ਕਹਿੰਦੀ ਉੱਥੇ ਉਤਰੂ ਗੱਡੀ ਚ ਮੈਂ ਤਾਂ।
ਡੈਡੀ ਵਾਸਤੇ ਕੀ ਲਿਆ ਕੇ ਦਿੱਤਾ ਤੂੰ?
ਚੱਲਾ।
ਆਏ ਹਾਏ, ਉਹ ਜੀ ਡੈਡੀ ਮਾਨਸੀ ਗਿਆ ਸੀ ਤੇਰੇ ਵਾਸਤੇ ਨਾ ਚੂੜੀਆਂ ਲੈ ਕੇ ਦਿੱਤੀਆਂ ਦੀਆਂ, ਤੇਰਾ ਫਰਜ਼ ਨਹੀਂ ਬਣਦਾ ਹੈ?
ਨਹੀਂ ਕੁਛ ਰਹਿ ਗਿਆ ਜਿਹੜਾ ਖਾਣ ਨੂੰ ਲੈ ਕੇ ਅਸੀਂ ਪਾਉਂਦੀ ਨਹੀਂ।
ਮੰਮੀ ਕਹਿੰਦੀ ਮੈਂ ਤਾਂ ਜਵਾਕਾਂ ਵਾਸਤੇ ਲੈ ਕੇ ਆਉਂ ਚੀਜੀ। ਮੰਮੀ ਕੀ ਲੈ?
ਆਪਾਂ ਤਾਂ ਗੁਰੂ ਦੇ
ਜਵਾਕ ਮੇਰੇ ਸਾਲੇ ਦੇ ਰੱਜਦੇ ਨਹੀਂ ਚੀਜ਼ੀਆਂ ਖਾ ਖਾ ਕੇ।
ਉਹ ਪਾਪੜ,
ਆਏ ਓਏ, ਉਹਨੇ ਕੱਢ ਦੋ ਵੀਡੀਓ।
ਕੇਲੇ। ਮੰਮੀ ਹਾਏ ਨਾਸ਼ਪਾਤੀ।
ਹਜੇ ਉਹਦੇ ਖਾਤਰ ਅੰਬ ਦੇਖ ਕੇ ਉਹ ਤਾਂ ਪਿਲਕ ਪਿਲਕ ਸੀਜ਼ਨ ਉੱਥੇ ਤਾਂ ਬਥੇਰੇ ਪਤੇ ਹੁਸ਼ਿਆਰਪੁਰ, ਉਦੋਂ ਦੇ ਹੁਸ਼ਿਆਰਪੁਰ ਵਿੱਚ ਦੀ ਹੋਇਆ।
ਅੰਬ ਤਾਂ ਹੁਣ ਗਿਆ ਟਾਈਮ। ਹੁਸ਼ਿਆਰਪੁਰ ਕੀ ਕਰਨ ਗਏ ਤੇ ਹੈਂ?
ਹੋਰ
ਉਹ ਹੁਣ ਇੱਧਰ ਦੀ ਆਏ ਨੇ ਇਹ ਢੱਕੀ ਸਾਹਿਬ, ਰਾਣਾ ਸਾਹਿਬ।
ਢੱਕੀ ਸਾਹਿਬ ਤਾਂ ਗਏ ਨਹੀਂ ਉਧਰ, ਕਹਿੰਦੇ ਵੀ ਰਾਹ ਖਰਾਬ ਨੇ।
ਇਹ ਹੁਸ਼ਿਆਰਪੁਰ ਕੀ ਕਰਨ ਵਾਗੇ?
ਹੁਸ਼ਿਆਰਪੁਰ ਕਿੰਨੀ ਤੇ ਆਏ ਨੇ, ਮੈਨੂੰ ਦੱਸਿਆ।
ਹੁਸ਼ਿਆਰਪੁਰ ਵਿੱਚ ਦੀ ਉੱਥੇ ਪਏ ਤੇ ਅੰਬ ਤੇ ਰਖਾਣ ਵਾਲੇ। ਮੈਂ ਇੰਨਾ ਪਛਤਾਈ, ਮੈਂ ਕਿਹਾ ਰੋਕ ਲੈ।
ਉਧਰ ਕਿਹੜਾ ਗੁਰੂ ਘਰ ਆ ਹੁਸ਼ਿਆਰਪੁਰ ਵੱਲ ਜਿਹੜਾ ਤੁਸੀਂ ਦੇਖਣ ਚੱਲੇ?
ਕੋਈ
ਅਸੀਂ ਤਾਂ ਢੱਕੀ ਸਾਹਿਬ ਜਾਣਾ ਸੀ ਰੋਪੜ ਕਹਿੰਦੇ।
ਫਿਰ ਗਏ ਨੀ? ਕਿਉਂ?
ਫਿਰ ਉਹ ਕਹਿੰਦੇ ਵੀ ਰਸਤਾ ਖਰਾਬ ਆ।
ਅੱਛਾ।
ਤਾਂ ਮੰਮੀ ਆ ਗਏ ਸੀ ਅੱਜ, ਤੇ ਅੱਜ ਅਸੀਂ ਚੱਲੇ ਆ ਫਾਈਨਲੀ ਸਾਰੀ ਫੈਮਿਲੀ ਨਾਲ ਡਿਨਰ ਕਰਨ ਵਾਸਤੇ। ਕਾਫੀ ਦਿਨ ਹੋ ਗਏ ਅਸੀਂ ਗਏ ਨਹੀਂ ਸੀ। ਚਲੋ ਚਲੀਏ ਹੁਣ ਅਸੀਂ। ਤਿਆਰ ਹੋ? ਬੋਸ ਕੁੰਡਾ ਖੋਲ ਦਿੱਤਾ ਜਾਵੇ। ਮੱਛਰੀ ਵਾਲਾ।
ਉਹਦੇ ਵਿੱਚ ਬਥੇਰਾ ਫਿਰਦਾ।
ਅੱਗੇ ਵਏ ਤੂੰ।
ਛੋਟੀ ਤੇ ਡੈਡੀ ਆ ਰਹੇ। ਅਸੀਂ ਮਿੰਟੋ ਮਿੰਟੀ ਤਿਆਰ ਹੋ ਗਏ, ਇੱਕਦਮ ਹੀ ਪਲਾਨ ਬਣ ਗਿਆ ਸਾਡੇ ਜਾਣ ਦਾ। ਇੱਧਰ ਸਾਡੇ ਬੋਸ ਵਿਚਾਰੇ ਨੇ ਕੱਪੜੇ ਵੀ ਘਰ ਵਾਲੇ ਪਾਏ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੈਂ ਬਹੁਤ ਸੋਹਣਾ, ਮੈਨੂੰ ਕੱਪੜੇ ਬਦਲਣ ਦੀ ਜ਼ਰੂਰਤ ਹੀ ਨਹੀਂ। ਐਵੇਂ ਨਹੀਂ ਮੁੰਡਾ ਅੱਜ ਬਰਫਾਂ ਨਾਲ ਫੇਸ਼ੀਅਲ ਕਰਦਾ ਰੋਜ਼ ਆਪਣਾ।
ਆ ਦੇ, ਆ ਦੇ,
ਹਾਏ, ਗੱਡੀ 'ਚ ਸੱਚੀ ਬਾਹਲਾ ਮੱਛਰ ਆ।
ਆ ਦੇ, ਆ ਦੇ, ਓਏ ਕਿੰਨਾ!
ਹਾਂ ਦੇ,
ਹਾਏ, ਦੋ ਦੋ ਤਿੰਨ, ਆਹ ਕਿੰਨਾ ਆ ਦੇ।
ਇਹ ਕਿੱਦਾਂ ਆ ਜਾਂਦਾ ਵਿੱਚ?
ਇਹ ਸਾਲਾ ਕਿੱਦਾਂ ਵੜ ਗਿਆ ਜੀ?
ਮਾਰਦਾ ਇਹਨੂੰ।
ਸੇਵਕਾ, ਕੰਮ ਤਾਂ ਔਖਾ ਹੀ ਆ।
ਖੜ ਜਾ।
ਮੱਛਰ ਹੀ ਬਹੁਤ ਆ ਭੈਣ ਦੇ
ਇਹ ਤਾਂ ਵਾਲ ਹੀ ਆ।
ਸੇ ਆਲ ਆਊਟ ਗੱਡੀ 'ਚ ਵੀ ਆਲ ਆਊਟ ਲਾ ਕੇ ਰੱਖਣ ਵਾਲਾ ਕੰਮ ਹੋਇਆ ਪਿਆ।
ਯਾਰ। ਜਾਂ ਇਹਦੇ ਨਾਲ ਮਾਰੇ ਤਾਂ ਖੂਨ ਹੀ ਖੂਨ ਲੱਗ।
ਅੱਜ ਅਸੀਂ ਕਿੰਨੇ ਟਾਈਮ ਬਾਅਦ ਆਏ ਆ ਫੈਮਿਲੀ ਨਾਲ ਘੁੰਮਣ ਫਿਰਨ। ਮੰਮੀ ਸਾਡੀ ਬੋਂਦੜੀ ਪਈ ਆ, ਮੰਮੀ ਨੂੰ ਪਤਾ ਨਹੀਂ ਲੱਗ ਰਿਹਾ ਆਪਾਂ ਕਿੱਥੇ ਪਹੁੰਚ ਗਏ ਆ। ਅੱਜ ਮੰਮੀ ਨੇ ਜ਼ਿਆਦਾ ਝੂਟੇ ਲੈ ਲਏ ਟੈਂਪੂ 'ਚ ਤਾਂ ਮੰਮੀ।
ਹੋਰ ਸੱਚੀ ਲੱਤਾਂ ਤਾਂ ਸੁੱਜੀਆਂ ਪਈਆਂ ਨੇ ਮੇਰੀਆਂ ਤਾਂ।
ਡੈਡੀ ਸਾਡਾ ਮਿੰਟ 'ਚ ਤਿਆਰ ਹੋ ਗਿਆ, ਇੱਕ ਮਿੰਟ 'ਚ, ਇੱਕ ਮਿੰਟ 'ਚ। ਚਲੋ ਚੱਲੀਏ। ਇਹਨਾਂ ਨੂੰ ਉਹੀ ਚੀਜ਼ ਖਿਲਾਇਓ ਜਿਹੜੀ ਤੁਸੀਂ ਖਾਧੀ ਸੀ।
ਹਾਂ, ਚਲੋ।
ਚਲੋ ਹੁਣ ਅਸੀਂ ਚੱਲੇ ਆਂ। ਵੀ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਦੱਸੋ ਸਭ ਨੇ ਕੀ ਕੀ ਆਰਡਰ ਕੀਤਾ? ਅਸੀਂ ਖਾਣਾ
ਪਨੀਰ, ਪਨੀਰ।
ਜ਼ੋਰ ਸੇ ਦੇਖੋ ਇਸ ਸ਼ਖਸ ਕੋ।
ਮੰਮੀ ਕਹਿੰਦੀ ਮੈਂ ਖਾਣਾ ਪਨੀਰ।
ਪਨੀਰ
ਆ ਕੀ ਕਰਦਾ?
ਲਵੀ ਲੂੰਬਾ। ਭਾਰਤ ਮਾਤਾ ਕੀ।
ਡੈਡੀ ਤੁਸੀਂ ਕੀ ਆਰਡਰ ਕੀਤਾ ਹੈ ਡੈਡੀ?
ਪਨੀਰ ਹੀ ਖਾਵਾਂਗੇ ਅਸੀਂ ਤਾਂ।
ਮੰਮੀ ਨੇ ਤਾਂ ਪਨੀਰ ਤੋਂ ਮਲਾਈ ਟਿੱਕਾ,
ਉਹ ਟਿੱਕਾ ਕੀ?
ਅੰਕਲ, ਤੁਸੀਂ ਪਨੀਰ ਵੀ ਖਾ ਲੈਂਦੇ?
ਤੰਦੂਰੀ।
ਅੰਕਲ ਦੇ ਕਿਤੇ ਲੰਘਦਾ ਨਹੀਂ।
ਅੰਕਲ, ਪਨੀਰ ਕਿੱਦਾਂ ਖਾ ਲੈਂਦੇ ਤੁਸੀਂ?
ਉਹ ਤਾਂ ਕੀ ਕਰੀ ਜਾਂਦੀ ਆ? ਮੈਂ ਤਾਂ ਪਹਿਲੀ ਭੂਤ ਹੋਰ ਮੈਂ ਤਾਂ ਹੋਈ ਪਈ ਆ ਪਹਿਲੀ ਕਾਏ ਦਿਨ।
ਮੰਮੀ ਨਹਾਤੀ ਨੀ, ਨਹਾਉਂਦੀ ਚੱਕ ਲਿਆਂਦੀ।
ਐਂ ਕਰੀ ਮੰਮੀ, ਐਂ ਕਰੀ।
ਹਾਂ, ਮੰਮੀ ਹਿੱਲੀ ਜੀ ਪਈ ਆ, ਪਤਾ ਨਹੀਂ ਲੱਗਦਾ ਮੰਮੀ ਨੂੰ।
ਨੀਂਦ ਤਾਂ ਆਈ ਨਹੀਂ ਕੋਈ ਦਿਨ।
ਮੇਰੀ ਕਿੰਨੀ ਘੈਂਟ ਆ ਨਾ।
ਹਾਂ, ਮੈਂ ਵੀ ਇਹੀ ਨੋਟ ਕੀਤਾ ਸੀ ਕਿ ਸੀਨਰੀ ਕਿੰਨੀ ਘੈਂਟ ਆ ਪਿੱਛੇ।
ਮੇਰਾ ਸਾਲਾ ਜ਼ਿਆਦਾ ਨਹੀਂ ਬੋਲਦਾ ਹੈ ਕਿ ਪੌੜੂ ਹੀ ਹੈ।
ਲਾਲੂ ਦੇਖੀ।
ਮੇਰੇ ਤਾਂ ਬੜਾ ਘੈਂਟ ਲੱਗੀ, ਸਭ ਤੋਂ ਸੋਹਣਾ ਮੇਰੀ ਲੱਗੀ ਆ।
ਚੱਲ ਥੋੜਾ ਇਹਦੀ ਲੱਗ ਰਿਹਾ।
ਉਹ ਤੂੰ ਤਾਂ ਡਰਾਵਣੀ ਵੀ ਲੱਗਦੀ ਕਿਉਂ ਮੰਨਦੀ ਹੈ।
ਜਦ ਵੀ ਅਸਲੀ ਪਿਓਰ ਲਾ।
ਮੈਂ ਤਾਂ ਵੀ ਹਾਂ ਫਿਰ।
ਉਹ ਤੁਹਾਡੀ ਮੀਂਹ ਆ ਗਿਆ।
ਅਸੀਂ ਖਾ ਪੀ ਲਈ ਅਲੱਗ-ਅਲੱਗ ਫਲੇਵਰ ਦੀ,
ਮੈਂ ਭਰਾ ਕਹਿੰਦਾ ਕਿਹੜੀ ਕਿਹੜੀ, ਮੈਂ ਪਾ ਦੇ ਭਰਾਵਾ, ਕਿਹੜਾ ਮਗਜ ਮੈਂ।
ਬਲੈਕ ਕਰੰਟ, ਪਤਾ ਨਹੀਂ ਕੀ ਕੀ ਪਵਾ ਲਿਆ ਸੀ। ਤੇ ਜਦੋਂ ਅਸੀਂ ਗਏ ਸੀ ਇੰਨਾ ਸੁੱਕਾ ਸੀ, ਸਾਡੇ ਆਉਂਦਿਆਂ ਨੂੰ ਧਮਾਕੇਦਾਰ ਮੀਂਹ ਲੱਗ ਗਿਆ ਪਿਆ। ਸਾਡੀਆਂ ਸੰਗਤਾਂ ਅੰਦਰ ਵੇਟ ਕਰ ਰਹੀਆਂ ਤੇ ਅਸੀਂ ਸਪੈਸ਼ਲ ਆਪਣੇ ਲਈ ਲੈ ਕੇ ਆਏ, ਇਹਨਾਂ ਨੂੰ ਦਿਖਾ ਦਿਖਾ ਖਾਣੀ ਆ। ਤਾਕੀ ਖੋਲੋ ਜਲਦੀ। ਆ ਗਏ ਘਰ। ਅੱਜ ਦੀ ਡੇਟ ਵਧੀਆ ਰਹੀ ਸਾਰੀ। ਇਹਨਾਂ ਨੂੰ ਤਾਂ ਅਸੀਂ ਘਰ ਵਾਲੇ ਕੱਪੜੇ ਜੀ ਚੱਕ ਕੇ ਲੈ ਗਏ ਸੀ।
ਜੇ ਮੇਰਾ ਪੁੱਤ ਅੱਗੇ ਉਤਰਦਾ ਹੀ ਹੁੰਦੇ।
ਆਏ ਨੀ ਮੇਰਾ ਪੁੱਤ, ਲੈ ਆਏ ਨੀ ਮੇਰਾ ਪੁੱਤ, ਆ ਜਾ।
ਹਾਏ ਲੈ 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 ਲੈ, ਹਾਏ ਹਾਏ, ਮੇਰਾ ਪੈਰ ਹੀ ਖਾ ਗਏ ਦੋਨੇ ਜਣੇ ਤਾਂ।
ਅਰੇ ਮੇਰਾ ਪੁੱਤ
ਲੈ ਲੈ
ਇਹ ਊਂ ਖਾ ਟੱਪੀ ਜਾਂਦਾ।
ਲੈ ਲੈ ਲੈ
ਬਸ,
ਯਾਰ ਮੁੱਖ ਕਿੰਨੀ ਗੰਦੀ ਆ ਰਹੀ ਹੈ।
ਦੇਖ ਲੱਗੀ
ਕਿੰਨੇ ਖੁਸ਼ ਹੋ ਰਹੇ ਆ, ਇਹਨਾਂ ਨੂੰ ਤਾਂ ਚਾਅ ਚੜ ਜਾਂਦਾ। ਜਦੋਂ ਕਿਤੇ ਚੱਲ ਜਾਓ ਮਗਰੋਂ ਇਹਨਾਂ ਦਾ ਦਿਲ ਨਹੀਂ ਲੱਗਦਾ। ਇਹਨਾਂ ਦੇ ਵਾਲ ਬਹੁਤ ਝੜਦੇ, ਇਹ ਪੰਗਾ ਨਹੀਂ ਤਾਂ ਇਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਜਾਇਆ ਕਰੀਏ ਦੋਨਾਂ ਨੂੰ। ਚਲੋ ਹੁਣ ਅਸੀਂ ਮਾਰਨਿੰਗ ਉੱਠ ਕੇ ਵਲੋਗ ਕੰਟੀਨਿਊ ਕਰਾਂਗੇ। ਤੇ ਅੱਜ ਅਸੀਂ ਗਏ ਸੀ ਘੁੰਮਣ, ਇੰਜੋਏ ਕਰਨ ਵਾਸਤੇ। ਫੈਮਿਲੀ ਨੂੰ ਵੀ ਥੋੜਾ ਟਾਈਮ ਦੇਣਾ ਚਾਹੀਦਾ, ਸਾਰਿਆਂ ਨੂੰ ਜ਼ਰੂਰ ਜਾਣਾ ਚਾਹੀਦਾ ਇਕੱਠੇ ਹੋ ਕੇ ਡਿਨਰ ਤੇ, ਹਨਾ।
ਮਜ਼ਾ ਅੱਜ ਮਜ਼ਾ ਆਇਆ ਨਾ, ਇੰਨਾ ਮਜ਼ਾ ਆਇਆ ਨਾ, ਕਿੰਨੇ ਗੀਤ ਗਾਏ, ਕਿੰਨੇ ਹੱਸੇ।
ਅੱਜ ਮਜ਼ਾ ਆਇਆ,
ਘਰੇ ਘਰ ਘਰ ਦੀ ਵੀ ਟੈਨਸ਼ਨ ਪੈ ਰਹੀ ਸੀ।
ਆਈਸਕ੍ਰੀਮ ਘੈਂਟ ਸੀ ਨਾ,
ਸਾਰੇ ਰਵੀ ਨੂੰ ਖਵਾਇਓ, ਪਤਾ ਨਹੀਂ ਮੈਨੂੰ ਤਾਂ ਇੰਜ ਲੱਗਿਆ ਵੀ ਮੈਨੂੰ ਉਲਟੀ ਆਊਗੀ, ਹੁਣ ਵੀ ਲੱਗ ਰਿਹਾ।
ਘਬਰਾਹਟ ਹੋ ਰਹੀ।
ਪਰ ਮਜ਼ਾ ਆਇਆ ਯਾਰ, ਅੱਜ ਪਹਿਲੀ ਵਾਰ ਮਜ਼ਾ ਆਇਆ, ਕਿੰਨਾ ਗਾਹ ਪਾਇਆ।
ਹਾਂ, ਅੱਜ ਬਹੁਤ ਮਜ਼ਾ ਆਇਆ। ਚਲੋ ਬਾਕੀ ਵਲੋਗ ਅਸੀਂ ਕੰਟੀਨਿਊ ਕਰਾਂਗੇ ਸਵੇਰੇ, ਬਾਕੀਆਂ ਦੇ ਰਿਵਿਊ ਵੀ ਤੁਹਾਨੂੰ ਜ਼ਰੂਰ ਦਵਾਵਾਂਗੇ। ਬਾਕੀ ਮੰਮੀ ਵਿਚਾਰੀ ਸਾਡੀ ਅਜੇ ਥੱਕੀ ਪਈ ਆ,
ਮੰਮੀ ਦਾ ਸਾਡੀ ਦਾ ਮੰਮੀ ਦਾ ਹਜੇ ਵਿਚਾਰੀ ਦਾ ਸਮਾਨ ਵੀ ਨਹੀਂ ਕੱਢਿਆ ਹੈਗਾ।
ਮੰਮੀ ਤਾਂ ਥੱਕੀ ਪਈ ਆ। ਚੀਜੀ ਤਾਂ ਮੰਮੀ ਨੇ ਬਾਹਰ ਰੱਖਤੀ ਸੀ। Good morning everyone, morning morning vlog ਅਸੀਂ ਕਰ ਰਹੇ ਹਾਂ ਕੰਟੀਨਿਊ।
ਇਹ ਵੀ ਚਕਾ ਮੜਾ ਯਾਰ।
ਪਾਰਸਲ ਹੋ ਗਏ ਆ ਪੈਕ ਇੱਧਰ ਤੇ ਇੱਧਰ।
ਸੰਗਰੂਰ ਉਹ ਨਹੀਂ ਧੂਰੀ ਜਾਣਾ, ਸੰਗਰੂਰ ਕਿੱਥੇ ਜਾਣਾ?
ਚਲੋ ਇੱਕ ਰਹਿ ਗਿਆ, ਇਹ ਵਾਲਾ ਹੀ ਪੈਕ ਹੋ ਗਿਆ, ਇਹ ਵਾਲਾ ਵੀ ਇੱਕ ਹੋਰ ਹੈ। ਰੋਕ ਕੇ ਕਰਨਾ ਸਾਰਾ ਸਮਾਨ ਡਨ ਆ ਉਹਦਾ। ਤੇ ਰੱਖੜੀ ਅੱਜ ਕਿੰਨੀ ਤਰੀਕ ਹੋ ਗਈ?
ਕਿੰਨੇ ਵਜੇ ਮੁੜ ਕੇ ਆਏਂਗੇ ਫਿਰ?
28 ਕਿ 29?
ਕੌਣ?
ਅੱਜ
ਰੱਖੜੀ ਤੱਕ ਤਾਂ ਪਹੁੰਚ ਹੀ ਜਾਊਗਾ।
26 ਤਰੀਕ ਨੂੰ ਤਾਂ ਮੰਮੀ ਹੋਣੀ ਗਏ ਸੀਗੇ, 27 ਨੂੰ ਉੱਥੇ ਰਹਿ ਕੇ ਹਟੇ। 28, ਕੱਲ 28 ਸੀ, ਅੱਜ 29 ਆ।
28 ਹੋ ਗਈ ਮੇਰੇ ਹਿਸਾਬ ਨਾਲ, 28 ਜਾਂ ਪਹੁੰਚ ਹੀ ਜਾਊਗੇ। ਕੀ ਹਾਲ ਚਾਲ ਸਾਰਿਆਂ ਦੇ? ਤੁਹਾਡੇ ਲਈ ਘੈਂਟ ਘੈਂਟ ਕਲੈਕਸ਼ਨ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਮਿਸਟਰ ਹੁਣੇ ਗਏ ਸੀ ਸੂਟ ਪਾਰਸਲ ਕਰਨ, ਪਾਰਸਲ ਕਰਕੇ ਆ ਗਏ ਆ। ਇੱਕ ਵਾਰੀ ਮੇਰੀ ਡਰੈਸ ਦਿਖਾ ਦਿਓ। ਸੂਟ ਪ੍ਰਿੰਟਡ ਸੂਟ ਆ, ਖਾਦੀ ਕੋਟਨ ਦੇ ਵਿੱਚ, ਆਲ ਓਵਰ ਤੇ ਨਾਲ ਦੁਪੱਟਾ। ਅੱਜ ਕੱਲ੍ਹ ਸਿੰਪਲ ਸਿੰਪਲ ਸੂਟ ਬਹੁਤ ਸੋਹਣੇ ਲੱਗਦੇ ਆ।
ਇਹ ਸੂਟ ਤੁਸੀਂ ਆਰਡਰ ਨਹੀਂ ਕਰ ਸਕਦੇ ਕਿਉਂਕਿ ਇਹ ਸੂਟ ਆਲਰੇਡੀ ਸੇਲ ਹੋ ਚੁੱਕੇ ਨੇ। ਇਹ ਵੀਡੀਓ ਉਦੋਂ ਬਣਾ ਕੇ ਪਾਉਂਦੇ ਆ ਜਦੋਂ ਸਾਰੇ ਸੂਟ ਸੇਲ ਹੋ ਜਾਂਦੇ ਆ।
ਕੀ ਕਰਾਂ ਯਾਰ, ਟਾਈਮ ਹੀ ਨਹੀਂ ਲੱਗਦਾ, ਇੰਨਾ ਜ਼ਿਆਦਾ ਆਰਡਰ ਆ ਜਾਂਦੇ, ਪਹਿਲੇ ਨਿਕਲ ਜਦੋਂ ਤੱਕ ਮੇਰਾ ਸੂਟ ਸਟਿਚ ਹੁੰਦਾ ਉਦੋਂ ਤੱਕ ਸੇਲ ਹੋ ਜਾਂਦੇ, ਕੀ ਕਰਾਂ।
ਇਹ ਵੀ ਵਿਕ ਜਾਣਾ ਸੀ ਇਹ, ਮੈਂ ਪਰ ਸੇਲ ਹੋਣ ਨਹੀਂ ਦਿੱਤਾ ਇਹ। ਮੈਂ ਕਿਹਾ ਨਹੀਂ, ਇਹ ਸਵਾਉਣਾਗਾ,
This is my favourite. ਤੇ ਅਸੀਂ ਆਏ ਸੀ ਇੱਧਰ, ਅਸੀਂ ਆਪਣੇ ਆਏ ਸੀ ਤੇ ਨੌਕਾ ਹੋਇਆ ਪਿਆ, ਹਜੇ ਇੱਟਾਂ ਚੱਕਣੀਆਂ, ਟਾਈਮ ਨਹੀਂ ਲੱਗਦਾ। ਦੱਸੋ ਦਿਹਾੜੀ ਦੇਣ ਨੂੰ ਤਿਆਰ ਹੋ? ਹੁਣੇ ਮਿੰਟੋ ਮਿੰਟ ਇੱਟਾਂ ਚੱਕਦਾ ਹੈ। ਦਿਹਾੜੀ ਦੇਣ ਨੂੰ ਤਿਆਰ ਹੋ?
ਦੇ ਦਾਂਗੇ ਦਿਹਾੜੀ। ਉਹ ਅੰਮਾ ਟੋਕਾ ਕਰਦੀ ਆ।
ਆਂਟੀ ਆਂਟੀ ਉਹਨਾਂ ਨੂੰ
ਚਾਚਾ ਤਾਂ ਹੈ ਨਹੀਂ, ਅੰਮਾ ਟੋਕਾ ਕਰਦੀ ਆ। ਵਧੀਆ ਵਧੀਆ ਬਲੌਗ ਦੇਖਣ ਲਈ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰਿੰਗ ਜ਼ਰੂਰ ਕਰਿਆ ਕਰੋ। ਪੰਜ ਪੰਜ ਦਸ ਦਸ ਜਾਣਿਆਂ ਨੂੰ ਆਪਣੇ WhatsApp ਦੇ ਉੱਤੇ ਸਟੇਟਸ ਲਾਓ ਤੇ ਸ਼ੇਅਰਿੰਗ ਕਰਿਆ ਕਰੋ ਜੇ ਵਧੀਆ ਲੱਗਦੇ ਤਾਂ, ਜੇ ਨਹੀਂ ਵਧੀਆ ਲੱਗਦੇ ਕਮੈਂਟਾਂ ਚਾਰ ਪੰਜ ਗਾਲਾਂ ਕੱਢ ਦਿਆ ਕਰੋ। ਮਜ਼ਾਕ ਕਰਦਾ, ਸ਼ੇਅਰਿੰਗ ਕਰ ਦਿਆ ਕਰੋ। ਹੋਰ ਦੱਸੋ ਹਾਲ ਚਾਲ ਕਿੱਦਾਂ ਸਾਰਿਆਂ ਨੂੰ? ਜੀ ਬੌਸ ਮਿਲੇ?
ਚਾਚੀ ਕੰਮ ਕਰ ਰਹੀ ਸੀ। ਹਾਂ
ਤਾਰਾਂ ਤੂਰਾਂ ਟਾਈਮ ਆ ਨਾ।
ਯਾਰ, ਦੇਖੋ ਤੁਸੀਂ 15 ਦਿਨ ਚ ਕਿੰਨਾ ਘਾਹ ਹੋ ਗਿਆ ਇੱਥੇ।
ਉਹ ਹੁਣ ਮੌਸਮ ਆਗਾ ਤਾਂ ਹੁਣ ਮੀਂਹ ਕਣੀ ਝਕਾਈ ਹੁੰਦਾ ਨਾ,
ਮਿੰਟੋ ਮਿੰਟੀ ਕਿੰਨਾ ਘਾਹ।
ਉਹਦਾ ਵੱਢਿਆ ਜਾਊਗਾ। ਉਹਦਾ ਮੱਝਾਂ ਦੇ ਕੰਮ ਆ ਜੀ।
ਮੱਝਾਂ ਜੇ ਆਪਾਂ ਇੱਕ ਦਿਨ ਮੱਝਾਂ ਨੂੰ ਕੁਛ ਭਰ ਵੀ ਨਹੀਂ ਪਤਾ ਨਾ, ਕੁਛ ਵੀ ਨਿਕਲ ਸਕਦਾ।
ਹੋਰ
ਇੱਕ ਮੈਂ ਖਬਰ ਦੇਖੀ ਸੀ ਯਾਰ, ਕੁੜੀ ਵਿਚਾਰੀ ਦੀ ਵੀਡੀਓ ਦੇਖੀ ਸੀ, ਉਹ ਸੁੱਤੇ ਪਏ ਸੀ ਰਾਤ ਨੂੰ।
ਹਾਂ, ਸੱਪ ਲੜ ਗਿਆ।
ਹਾਂ, ਉਹਦੇ ਸੱਪ ਲੜ ਗਿਆ। ਵੀਡੀਓ ਦੇਖੀ ਹੋਣੀ ਤੁਸੀਂ, ਕਿੰਨੀ ਵਾਇਰਲ ਹੋਈ ਸੀ।
ਉਹ ਆਪਣੇ ਉਹ ਪਿਛਲੇ ਪਾਸੇ ਡੱਕੇ ਰੱਖੇ ਪਿਆ, ਮੰਮੀ ਹੋਣੀ ਕਿਹੜਾ ਮੰਨਦੇ ਨੇ, ਪਿਛਲੇ ਸਾਡੇ ਡੱਕੇ ਰੱਖਿਆ। ਅਸੀਂ ਕਿੰਨੇ ਵਾਰੀ ਕਹਤਾ ਮੰਮੀ ਉਹਨਾਂ ਨੂੰ ਵੀ ਇਹਨਾਂ ਨੂੰ ਚੱਕ ਦਿੰਦੇ ਆ, ਲੜ ਪੈਂਦੀ ਹੈ ਮੰਮੀ ਸਾਡੀ ਸਾਡੇ ਨਾਲ।
ਕੋਈ ਪਤਾ ਨਹੀਂ ਲੱਗਦਾ ਹੈਗਾ ਕਿਹੜੇ ਵੇਲੇ।
ਉੱਥੇ ਪਿਛਲੇ ਪਾਸੇ ਨਾ ਉਹ ਨਹੀਂ ਹੁੰਦੀ ਦੋ ਸੱਪਣੀਆਂ ਜੀ ਕਹਿੰਦੇ ਨੇ ਜਿਹਨੂੰ, ਮਾਂਗਰ ਮੱਸ ਵਰਗੀ ਹੁੰਦੀ ਆ ਗੋ ਗੋ ਦੋ ਨੇ ਵੱਡੀਆਂ ਵੱਡੀਆਂ, ਉਹ ਅੰਦਰ ਮੋਰੀ ਚ ਵੜਨ,
ਹਾਏ, ਗੋ ਹੁੰਦੀ। ਹਾਏ, ਇੱਕ ਦਿਨ ਚੜੀ ਅੱਡੀ, ਮੇਰੀ ਬਾਂਹ ਤੋਂ ਵੀ ਵੱਡੀ ਸੀ, ਇੰਨੀ ਮੋਟੀ। ਇੱਕ ਦਿਨ ਤਾੜ ਤਾੜ ਖਿੜਕੀ ਲੱਗੀ ਪਈ ਸੀ ਤੋੜਨ।
ਮੋਰੀ ਚ ਖਿੜਕੀ ਤੇ ਖਿੜਕੀ ਤੋੜਨ ਲੱਗੀ ਪਈ ਤੀ, ਸ਼ੀਸ਼ਾ ਤੋੜ ਕੇ ਉਹਨੂੰ ਆਦੀ ਵੀ ਅੰਦਰ ਆ ਜਾ। ਪਰ ਮਾਤਾ ਸਾਡੀ ਮੰਨਦੀ ਨਹੀਂ, ਕੀ ਕਰੀਏ ਤੁਹਾਨੂੰ ਪਤਾ ਹੀ ਆ ਫਿਰ। ਜੇ
ਇੱਕ ਉੱਥੇ ਆਪਣੀ ਜਗ੍ਹਾ ਵੀ ਉਨੀ ਕੁ, ਉੱਥੇ ਕੀ ਕਰੀਏ,
ਜਗ੍ਹਾ ਉਨੀ ਕੋ ਇੱਧਰ ਰੱਖ ਲੈ ਡੱਕੇ, ਜਗ੍ਹਾ ਪਈ ਆ। ਮੈਂ ਬਹਾਨਾ ਵੀ ਬਸ ਘਰ ਵੀ ਪੈ ਜੂ ਕੋਈ।
ਘਰ ਪੈ ਜਾਵੇ ਆਪਣਾ। ਹਾਂ, ਕੀ ਹੋ ਗਿਆ? ਬਸ ਬਸ ਬਸ। ਹਾਏ, ਇੰਨੇ ਨਹੁੰ ਮਾਰਦੀ ਚੰਦਰੀ ਆ। ਇਹਨੂੰ ਵੀ ਪਤਾ ਲੱਗ ਗਿਆ ਮੈਂ ਵੀ ਮਿਲਣਾ। ਬਸ ਠੀਕ ਆ, ਠੀਕ ਆ। ਇੰਨੀ ਅੱਤ ਚੱਕਦੇ ਦੋਨੇ। ਹਾਏ, ਸੱਗੂ ਸਾਡੀ ਨੂੰ ਇਹ ਹੁੰਦਾ ਕਿ ਮੈਂ ਮਿਲਣਾ ਫਟਾਫਟ ਇਹਨਾਂ ਨੂੰ, ਪਰ ਇਹ ਨਹੀਂ ਪਤਾ ਹੁੰਦਾ ਮਿਲਣ ਦੇ ਚੱਕਰ 'ਚ ਸਾਡਾ ਹੀ ਕੁੰਡਾ ਕਰ ਦਿੰਦੀ। ਨਹੁੰ ਮਾਰ ਮਾਰ ਬੁਰਾ ਹਾਲ ਕਰ ਦਿੰਦੀ। ਇੱਕ ਤਾਂ ਇਹ ਇੰਨੇ ਨਹੁੰ ਕੌਣ ਮਾਰਦਾ ਹੁੰਦਾ ਹੈ? ਚੱਲ ਜਾ ਉੱਧਰ, ਤੈਨੂੰ ਮੰਜੂ ਮੈਂ, ਜਾ।
ਲੱਪੜ ਪਊ
ਤੂੰ ਵੀ ਤਾਂ ਆਉਂਦੇ ਡਰਾਤੀ, ਜਮਾ ਹੀ ਨਹੀਂ ਖੁਸਕੀ। ਮੇਰੇ ਇੰਨੇ ਨਹੁੰ ਮਾਰਦੀ, ਇੰਨੇ ਨਹੁੰ ਮਾਰਦੀ। ਚਲੋ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਹਾਂ। ਆ ਗਈ, ਆ ਗਈ, ਆ ਗਈ।
ਮੇਰੇ ਲਵੇ ਨਾ ਲੱਗੀ ਕੁੱਟੂ।
ਇਹਨੂੰ ਯਾਰ ਚੈਨ ਜੀ ਨਹੀਂ ਹੁੰਦੀ। ਦੇਖੋ, ਲੈ ਲੈ।
ਇਹਨੂੰ ਹੁਣ ਗੇੜਾ ਕਢਾ ਕੇ ਲਿਆਓ, ਉਹ ਕੁਛ ਨਹੀਂ ਗੇੜਾ ਮੰਗਦੀ ਆ।
ਗੇੜਾ ਨਹੀਂ, ਇਹ ਹਿੰਦੀ ਕਰਦੀ ਜਦੋਂ ਵੀ ਕਿਤੇ ਬਾਹਰ ਜਾ ਕੇ ਇਹਨੂੰ ਇਹ ਗੇੜਾ ਨਹੀਂ, ਇਹਨੂੰ ਚੈਨ ਨਹੀਂ ਹੁੰਦੀ ਆਈ ਕਿ ਮੈਨੂੰ ਮਿਲੋ, ਤਾਂ ਇੰਦਾ ਕਰਦੀ ਆ।
ਓਹੋ ਗੇੜਾ ਮੰਗਦੀ ਆ,
ਘੁੰਮੀ ਘੁੰਮੀ ਲੈ, ਲੈ ਦੇਖੋ ਤਾਂ ਸਹੀ ਕੀ ਕਰ ਰਹੀ ਆ ਇਹ। ਮੈਂ ਨਹੀਂ ਜਾਂਦੀ ਬਾਹਰ ਹੁਣ,
ਗੇੜਾ ਮੰਗਦੀ ਆ, ਗੇੜਾ।
ਮੈਂ ਨਹੀਂ ਜਾਂਦੀ। ਓਏ ਰੱਬਾ ਮੇਰੇ। ਬਸ ਨਾ ਇੱਕ ਬੋਲ ਨਹੀਂ ਸਕਦੇ, ਇੱਕ ਸਾਡੀ ਸੱਗੂ ਬੋਲ ਕੇ ਨਹੀਂ ਦੱਸ ਸਕਦੀ, ਬਾਕੀ ਤਾਂ ਇੰਨੀ ਘੈਂਟ ਆ ਨਾ ਸਾਡੀ ਸੱਗੂ। ਦੇਖੋ ਤਾਂ ਸਹੀ, ਦੇਖੋ ਹੁਣ ਇਹਨਾਂ ਸਰਾਣੇ ਜਾ ਕੇ ਬਹਿ ਗਈ ਕਿ ਮੈਨੂੰ ਲੈ ਜਾਓ। ਚੱਲ ਚਲੀਏ, ਆ ਜਾ, ਆ ਜਾ, ਚੱਲ ਚਲੀਏ। ਲੈ, ਮੈਂ ਨਹੀਂ ਲੈ ਕੇ ਜਾਂਦੀ ਤੈਨੂੰ, ਚੱਲ ਚਲੀਏ। ਲੈ ਲੈ ਲੈ, ਅੱਜ ਅਸੀਂ ਬਣਾ ਰਹੇ ਹਾਂ ਆਲੂ ਪਕੌੜੀਆਂ। ਮੰਮੀ ਨੇ ਲਗਾਤਾ ਤੜਕਾ ਦਾਲ ਨੂੰ। ਤੇ ਉਸ ਦਿਨ ਰਾਤ ਨੂੰ ਗਏ ਸੀ ਪਾਥੀਆਂ ਚੱਕਣ ਤੇ ਟਾਈਮ ਬਹੁਤ ਹੋ ਗਿਆ ਸੀ, ਤੇ ਅੱਜ ਡੈਡੀ ਹੁਣ ਪਾਥੀਆਂ ਚੱਕ ਕੇ ਲੈ ਕੇ ਆਏ ਆ। ਦਾਲ ਇੱਧਰ ਬਣ ਰਹੀ ਹੈ ਚੁੱਲ੍ਹੇ ਤੇ। ਉਨੇ ਟਾਈਮ ਦੇ ਵਿੱਚ ਮੈਂ ਗੁੰਨ ਲਵਾਂ ਆਟਾ, ਆਟਾ ਗੁੰਨ ਲਵਾਂ, ਫਿਰ ਫਟਾਫਟ ਰੋਟੀ ਬਣਾ ਲਾਂਗੇ। ਤੇ ਅੱਜ ਰੋਟੀ ਵੀ ਨਹੀਂ ਖਾਧੀ ਸੀ ਸਵੇਰ ਦੀ, ਕੱਲ੍ਹ ਰਾਤੀ ਗਏ ਸੀ। ਅੱਜ ਫੇਰ ਮੇਰਾ ਗਲਾ ਖਰਾਬ ਹੋ ਗਿਆ, ਪਤਾ ਨਹੀਂ ਕਿਹੜੀ ਚੀਜ਼ ਤੋਂ ਅਲਰਜੀ, ਮੈਨੂੰ ਪਤਾ ਨਹੀਂ ਲੱਗਦਾ। ਟੈਸਟ ਵੀ ਕਰਾ ਲਿਆ ਮੈਂ ਥਾਇਰਾਇਡ ਦਾ, ਸਵੈਲਿੰਗ ਹੋ ਜਾਂਦੀ ਆ ਤੇ ਪਤਾ ਹੀ ਨਹੀਂ ਲੱਗਦਾ ਕੀ ਚੱਕਰ ਪੈਂਦਾ ਜਿਹੜਾ ਗਲਾ ਖਰਾਬ ਹੋ ਜਾਂਦਾ। ਉਹਦਾ ਠੰਡਾ ਪਾਣੀ ਵੀ ਨਹੀਂ ਪੀਤਾ। ਹਾਂ, ਆਈਸਕ੍ਰੀਮ ਖਾਧੀ ਸੀ। ਮੈਨੂੰ ਲੱਗਦਾ ਮੈਨੂੰ ਠੰਡੀਆਂ ਚੀਜ਼ਾਂ ਤੋਂ ਅਲਰਜੀ ਹੋ ਗਈ ਹੈ। ਚਲੋ ਹੁਣ ਮੈਂ ਫਟਾਫਟ ਆਟਾ ਗੁੰਨ ਲਵਾਂ ਤੇ ਫਿਰ ਆਟਾ ਗੁੰਨ ਕੇ ਤੁਹਾਨੂੰ ਫਿਰ ਮਿਲਦੀ ਹਾਂ। ਫਟਾਫਟ ਲਾ ਲਈਏ ਰੋਟੀ। ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ, ਮਿਸਟਰ ਨੇ ਵੀ ਨਹੀਂ ਖਾਧੀ, ਮੈਂ ਵੀ ਨਹੀਂ ਖਾਧੀ। ਤੇ ਸਵੇਰ ਦਾ ਸਾਡਾ ਵਰਤ ਚੱਲ ਰਿਹਾ, ਹੁਣ ਅਸੀਂ ਵਰਤ ਤੋੜਾਂਗੇ। ਸਬਜ਼ੀ ਬਣ ਗਈ ਸੀ ਤੇ ਰੋਟੀ ਆਪਣੀ ਰੈਡੀ ਹੈ ਤੇ ਹੁਣ ਟਾਈਮ ਲੱਗਾ ਸਵੇਰ ਦੀ ਰੋਟੀ ਖਾਣ ਦਾ। ਕਿ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।